ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਪੱਟੀ ਹਲਕੇ ਦੇ ਪਿੰਡ ਦੁਬਲੀ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿੰਨਾ ਸੋਹਣਾ ਇਸ ਗ੍ਰੰਥੀ ਸਿੰਘ ਵੀਰ ਦਾ ਘਰ ਬਣਿਆ। ਅੰਗਹੀਣ ਵੀਰ ਹੈ, ਉਸ ਦਾ ਗੁੱਟ ਜਿਹੜਾ ਸੀ ਟੋਕੇ ਦੇ ਵਿੱਚ ਆਣ ਕੇ ਵੱਢਿਆ ਗਿਆ। ਤੇ ਪਿਛਲੇ ਦਿਨ ਹੀ ਆਪਾਂ ਇੱਕ ਵੀਡੀਓ ਅਪਲੋਡ ਕੀਤੀ ਸੀ। ਤਾਂ ਦੋਸਤੋ, ਅੱਜ ਉਸ ਵੀਰ ਦਾ ਘਰ ਜਿਹੜਾ ਐਨ ਆਰ ਆਈ ਭਰਾਵਾਂ ਦਾਨੀ ਸੱਜਣਾ ਨੇ ਬਣਾਤਾ। ਤਾਂ ਇਹ ਵੀਡੀਓ ਜਿਹੜੀ ਹੈ ਉਹ ਉਹਨਾਂ ਵੀਰਾਂ ਦੇ ਧੰਨਵਾਦ ਦੇ ਰੂਪ ਦੇ ਵਿੱਚ ਅਸੀਂ ਤੁਹਾਨੂੰ ਅਪਲੋਡ ਕਰ ਰਹੇ ਹਾਂ, ਤੇ ਤੁਸੀਂ ਜਰੂਰ ਲਾਈਕ, ਸ਼ੇਅਰ, ਕਮੈਂਟ ਕਰਿਓ ਅਤੇ ਹੌਸਲਾ ਮਿਲਦਾ ਹੈ ਦੋਸਤੋ ਸਾਨੂੰ ਵੀ ਕਿ ਜਦੋਂ ਵੀ ਕੋਈ ਵੀਡੀਓ ਸੋਸ਼ਲ ਮੀਡੀਆ ਤੇ ਅਪਲੋਡ ਹੁੰਦੀ ਹੈ ਤਾਂ ਕਿਸੇ ਦਾਨੀ ਵੀਰ ਵੱਲੋਂ, ਜਦੋਂ ਕਿਸੇ ਐਨ ਆਰ ਆਈ ਭਰਾ ਵੱਲੋਂ ਅਜਿਹੇ ਅ, ਲੋਕਾਂ ਦੀ ਬਾਂਹ ਫੜੀ ਜਾਂਦੀ ਹੈ ਤੇ ਬੜੀ ਖੁਸ਼ੀ ਹੁੰਦੀ ਹੈ ਮਨ ਨੂੰ। ਵੀਰ ਸਾਡੇ ਨਾਲ ਮੌਜੂਦ ਹੈ, ਧੰਨਵਾਦ ਦੇ ਰੂਪ ਵਿੱਚ ਕੁਝ ਕਹਿਣਾ ਚਾਹੁੰਦਾ ਹੈ ਤੁਹਾਨੂੰ। ਆਓ ਆਪਾਂ ਗੱਲਬਾਤ ਕਰਦੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਜਦੋਂ ਅਸੀਂ ਪਹਿਲਾਂ ਆਏ ਸੀ ਉਦੋਂ ਘਰ ਦੇ ਹਾਲਾਤ ਕੀ ਸੀ ਤੇ ਅੱਜ ਕੀ ਨੇ? ਕੀ ਕਹਿਣਾ ਚਾਹੁੰਦੇ ਉਹਨਾਂ ਦਾਨੀ ਵੀਰਾਂ ਨੂੰ?
ਵੀਰ ਜੀ, ਪਹਿਲਾਂ ਤਾਂ ਬਹੁਤ ਹਾਲਾਤ ਘਰ ਦੇ ਮਾੜੇ ਸੀ ਤੇ ਹੁਣ ਤਾਂ ਵੀਰ ਜੀ ਬਹੁਤ ਗੁਰੂ ਮਹਾਰਾਜ ਦੀ ਕਿਰਪਾ ਹੋਈ ਆ।
ਜੀ।
ਅਸੀਂ ਉਹਨਾਂ ਵੀਰ ਐਨ ਆਰ ਆਈ ਵੀਰਾਂ ਦਾ, ਸਾਰਿਆਂ ਵੀਰਾਂ ਦਾ ਵੀਰ ਜੀ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਪੰਜਾਬ ਚੋਂ ਵੀ ਐਨ ਆਰ ਆਈ ਵੀਰਾਂ ਨੇ ਵੀ ਸਾਡੀ ਮਦਦ ਕੀਤੀ।
ਜੀ। ਜੀ।
ਮਹਾਰਾਜ ਉਹਨਾਂ ਨੂੰ ਤੰਦਰੁਸਤੀਆਂ, ਚੜ੍ਹਦੀਆਂ ਕਲਾ ਬਖਸ਼ੇ, ਕਾਰੋਬਾਰਾਂ ਵਿੱਚ ਤਰੱਕੀਆਂ ਬਖਸ਼ੇ ਤੇ ਵੀਰ ਜੀ ਮਹਾਰਾਜ ਸਾਰਿਆਂ ਦਾ ਭਲਾ ਕਰੇ।
ਜੀ ਜੀ ਜੀ, ਜੀ।
ਹਾਂਜੀ ਵੀਰ ਜੀ।
ਵੀਰ ਜੀ, ਕੋਈ ਤੰਗੀ ਮੁਸ਼ਕਲ ਤਾਂ ਨਹੀਂ ਆ ਰਹੀ ਹੁਣ? ਦੱਸੋ ਜਿੰਨੇ ਵੀ ਵੀਰ ਦੇਖ ਰਹੇ ਨੇ।
ਵੀਰ ਜੀ, ਬਾਹ ਇੱਕ ਹੱਥ ਦੀ ਪ੍ਰੋਬਲਮ ਆ। ਮਹਾਰਾਜ ਵੀਰ ਜੀ, ਅਸੀਂ ਵੀਰਾਂ ਗਾੜੀ ਬੇਨਤੀ ਕਰਦੇ ਹਾਂ ਕਿ ਉਹ ਵੀ ਮਸਲਾ ਹੱਲ ਹੋ ਜਾਵੇ ਤਾਂ ਵੀਰ ਜੀ ਬਹੁਤ ਬਹੁਤ ਮਿਹਰਬਾਨੀ।
ਅੱਛਾ ਜੀ।
ਹਾਂਜੀ, ਤੇ ਬਸ ਵੀਰ ਜੀ ਧੰਨਵਾਦ ਕਰਦੇ ਹਾਂ ਵੀਰਾਂ ਦਾ। ਬਾਕੀ ਅਠਾਨਵੇਂ ਪੰਜ ਉਨਾਹਠ ਇਕਤਾਲੀ ਨੌ ਸੌ ਤਿੰਨ, ਅਠਾਨਵੇਂ ਪੰਜ ਉਨਾਹਠ ਇਕਤਾਲੀ ਨੌ ਸੌ ਤਿੰਨ।
ਆਪਣਾ ਫੋਨ ਨੰਬਰ ਬੋਲ ਦਿਓ। ਜੀ। ਤਾਂ ਦੋਸਤੋ, ਉਸ ਵੀਰ ਨੇ ਹੁਣ ਧੰਨਵਾਦ ਕੀਤਾ ਹੈ ਉਹਨਾਂ ਭਰਾਵਾਂ ਦਾ ਜਿਨ੍ਹਾਂ ਨੇ ਉਸ ਦਾ ਘਰ ਬਣਾ ਕੇ ਦਿੱਤਾ, ਤੇ ਨਾਲ ਹੀ ਉਸ ਵੀਰ ਨੇ ਕਿਹਾ ਹੈ ਕਿ ਜਿਵੇਂ ਪਹਿਲਾਂ ਮੈਂ ਕਿਸੇ ਕੋਲ ਪੈਸੇ ਦੀ ਕੋਈ ਮੰਗ ਨਹੀਂ ਕੀਤੀ, ਬਸ ਮੇਰੇ ਹੱਥ ਦਾ ਇਲਾਜ ਕਰਾ ਦਿੱਤਾ ਜਾਵੇ, ਕਿਉਂਕਿ ਹੁਣ ਇਹ ਜਿਹੜਾ ਹੱਥ ਹੈ ਉਹ ਦਰਦ ਕਰਦਾ ਹੈ ਅਤੇ ਕਿਤੇ ਨਾ ਕਿਤੇ ਇਸ ਵੀਰ ਨੂੰ ਅ, ਜੇਕਰ ਕੋਈ ਇੱਕ ਪਲਾਸਟਿਕ ਦਾ ਜਿਹੜਾ ਹੱਥ ਹੁੰਦਾ ਹੈ ਦੋਸਤੋ, ਜੇ ਕਿਤੇ ਉਹ ਇਲਾਜ ਦਾ ਵੀਰ ਦਾ ਹੋ ਜਾਵੇ। ਉਸ ਵੀਰ ਨੇ ਇਹ ਮਦਦ ਦੀ ਗੁਹਾਰ ਲਗਾਈ, ਨੰਬਰ ਬੋਲਿਆ, ਜਰੂਰ ਮਦਦ ਕਰਿਓ ਅਤੇ ਉਹਨਾਂ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡੀ ਉਹ ਵੀਡੀਓ ਨੂੰ ਦੇਖ ਕੇ ਇਸ ਵੀਰ ਦੀ ਮਦਦ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।